ਆਈ ਸੀਗੀ ਤੇਜਿੰਦਰ ਸਿੰਘ ਉਰਫ ਤੇਜੀ, ਇਹਨੂੰ ਫੈਂਕਾ ਵੀ ਕਹਿ ਦਿੰਦੇ ਆ।
ਲੋਗੋ ਥੱਲੇ ਕਰ ਲੈ, ਥੱਲੇ ਕਰ ਲੈ,
ਇਹ ਸਦਰ ਰਾਜਪੁਰੇ ਦਾ ਉੱਪਲਹੇੜੀ ਪਿੰਡ ਦਾ ਰਹਿਣ ਵਾਲਾ, ਕਿ ਇਹਦੇ ਬਾਰੇ ਇਨਫੋਰਮੇਸ਼ਨ ਆਈ ਸੀ ਇੰਚਾਰਜ ਸਪੈਸ਼ਲ ਸੈੱਲ ਰਾਜਪੁਰਾ ਕੋਲ ਕਿ ਇਹ ਇੱਧਰ ਫਲੈਟਸ ਵਾਲੇ ਪਾਸੇ ਟਰੈਵਲ ਕਰ ਰਿਹਾ, ਮੋਟਰਸਾਈਕਲ ਤੇ ਜਾ ਰਿਹਾ।
ਥੱਲੇ ਕਰ ਲੈ,
ਸੋ ਇਹਨੂੰ ਨਾਕਾਬੰਦੀ ਕਰਕੇ ਜੇ ਰੋਕਿਆ ਜਾਵੇ ਤੇ ਇਹਦੇ ਕੋਲੋਂ ਨਸ਼ੀਲਾ ਪਦਾਰਥ ਜਿਹੜਾ ਉਹ ਰਿਕਵਰ ਹੋ ਸਕਦਾ।
ਥੱਲੇ ਕਰ, ਇੱਧਰ ਨੂੰ ਕਰ ਲੈ,
ਸੋ ਇਹ ਜਦੋਂ ਨਾਕਾਬੰਦੀ ਕੀਤੀ ਗਈ, ਨਾਕੇ ਤੇ ਪਹੁੰਚਿਆ, ਇਹਨੇ ਪੁਲਿਸ ਨੇ ਰੋਕਣ ਦਾ ਇਹਨੂੰ ਇਸ਼ਾਰਾ ਕੀਤਾ ਤੇ ਇਹਨੇ ਪੁਲਿਸ ਤੇ ਫਾਇਰ ਕੀਤੇ ਦੋ, ਜਿਹੜੇ ਕਿ ਦੋਵੇਂ ਗੱਡੀ ਤੇ ਲੱਗੇ ਨੇ, ਜਿਹੜੀ ਸਪੈਸ਼ਲ ਸੈੱਲ ਰਾਜਪੁਰਾ ਦੀ ਅਫੀਸ਼ੀਅਲ ਗੱਡੀ ਹੈ।
ਲਾਈਵ ਆ, ਥੱਲੇ ਕਰ ਲੈ।
ਸੋ ਉਹਦੇ ਤੇ ਜਦੋਂ ਦੋ ਫਾਇਰ ਲੱਗੇ ਤੇ ਪੁਲਿਸ ਵੱਲੋਂ ਜਵਾਬੀ ਫਾਇਰ ਕੀਤਾ ਗਿਆ। ਜਦੋਂ ਜਵਾਬੀ ਫਾਇਰ ਕੀਤਾ ਗਿਆ ਤੇ ਇਹਦੇ ਲੈਫਟ ਗਿੱਟੇ ਤੇ ਲੱਗਾ, ਜਿਹਦੇ ਕਰਕੇ ਇਹਦੀ ਇੰਜਰੀ ਹੋਈ ਹੈ। ਇਹਨੂੰ ਹਸਪੀਟਲ ਮੂਵ ਕੀਤਾ ਗਿਆ। ਇਹ ਤੇ ਪੰਜ ਪਰਚੇ ਪਹਿਲਾਂ ਦਰਜ ਨੇ, ਇੱਕ ਮਰਡਰ ਦਾ ਪਰਚਾ ਹੈ ਤੇ ਤਿੰਨ ਆਰਮਜ਼ ਐਕਟ ਦੇ ਪਰਚੇ ਨੇ ਤੇ ਇੱਕ ਐਨਡੀਪੀਐਸ ਦਾ। ਸੋ ਇਹ ਬੜਾ ਐਕਟਿਵ ਸਪਲਾਇਰ ਹੈ, ਬੜਾ ਐਕਟਿਵ ਮੈਂਬਰ ਹੈ ਬੰਬੀਹਾ ਗੈਂਗ ਦਾ। ਪਿੱਛੇ ਇਹ ਨਸ਼ੇ ਦਾ ਵੀ ਕੰਮ ਕਰਦਾ ਰਿਹਾ। ਸੋ ਬੜੀ ਵੱਡੀ ਸਫਲਤਾ ਅੱਜ ਹਾਸਲ ਹੋਈ ਹੈ ਸਪੈਸ਼ਲ ਸੈੱਲ ਪਟਿਆ ਰਾਜਪੁਰਾ ਨੂੰ, under supervision of S P D ਤੇ ਐਸਪੀ ਸਿਟੀ ਵੈਭਵ ਚੌਧਰੀ। ਸੋ ਇਹਨਾਂ ਨੇ ਚੰਗਾ ਕੰਮ ਕਰਦੇ ਹੋਏ ਇਹਨੂੰ ਅੱਜ ਰਾਉਂਡ ਅਪ ਕੀਤਾ, ਅਰੈਸਟ ਕੀਤਾ ਤੇ ਨਾਲ ਦੀ ਨਾਲ ਜਿਹੜੀ ਰਿਕਵਰੀ ਹੈ, ਉਹਦੇ ਵਿੱਚ ਇੱਕ ਰਿਵਾਲਵਰ ਰਿਕਵਰ ਹੋਈ ਹੈ ਤੇ ਨਾਲ ਹੀ ਕੁਝ ਗੋਲੀਆਂ ਰਿਕਵਰ ਹੋਈਆਂ, ਜਿਨ੍ਹਾਂ ਦੀ ਗਿਣਤੀ ਬਾਅਦ ਚ ਕੀਤੀ ਜਾਊਗੀ।